ਕਿਹੜਾ ਏਰੀਆ ਤੁਹਾਡਾ?
ਮੈਂ ਪਟਿਆਲੇ ਵੱਲ ਦੀ ਹਾਂ।
ਮਾਲਵੇ ਦੀ ਹੈ।
ਹਾਂਜੀ ਦੋਸਤੋ, punjabi ਸਿੰਗਰ ਜੀ ਖਾਨ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਰੌਣਕੀ ਸੁਭਾਅ ਦਾ ਬੰਦਾ ਹੈ। ਕਿ ਦੋਸਤੋ, punjabi ਸਿੰਗਰ ਜੀ ਖਾਨ ਵੱਲੋਂ ਜੋ ਕਿ ਇੰਗਲੈਂਡ ਦੇ ਵਿੱਚ ਇੱਕ ਸ਼ੋਅ ਲਗਾਇਆ ਜਾਂਦਾ ਹੈ ਔਰ ਸ਼ੋਅ ਦੇ ਦੌਰਾਨ ਉਸ ਨੂੰ ਉਸਦੀ ਸਹੇਲੀ ਦੀ ਜੋ ਕਿ ਦੋਸਤੋ ਯਾਦ ਆ ਜਾਂਦੀ ਹੈ ਕਿ ਕੁਝ ਮੁੰਡਿਆਂ ਵੱਲੋਂ ਜੋ ਕਿ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਬਾਈ, ਜੋ ਤੂੰ ਹਰ ਪੋਡਕਾਸਟ ਵਿੱਚ ਗੱਲ ਕਰਦਾ ਹੈ ਆਪਣੀ ਪੁਰਾਣੀ ਸਹੇਲੀ ਬਾਰੇ, ਤੇ ਸਾਨੂੰ ਵੀ ਕੁਝ ਦੱਸ ਦੇ। ਕਿ ਦੋਸਤੋ, ਜੀ ਖਾਨ ਵੱਲੋਂ ਜੋ ਕਿ ਹਾਸੇ ਮਜ਼ਾਕ ਵਿੱਚ ਗੱਲਾਂ ਪਾ ਲਈਆਂ ਜਾਂਦੀਆਂ ਨੇ ਔਰ ਜੀ ਖਾਨ ਵੱਲੋਂ ਕਿਹਾ ਜਾਂਦਾ ਹੈ ਕਿ ਬੱਲੇ, ਰੋਟੀਆਂ ਤਾਂ ਮੈਨੂੰ ਆਪ ਹੀ ਪਕਾਉਣੀਆਂ ਪੈਂਦੀਆਂ ਹਨ ਔਰ ਮੇਰੇ ਜੋ ਕਿ ਹੱਥ ਵੀ ਦੁਖਣ ਲੱਗ ਜਾਂਦੇ ਹਨ। ਔਰ ਦੋਸਤੋ, ਜੀ ਖਾਨ ਵੱਲੋਂ ਹੋਰ ਕੀ ਹਾਸਾ ਮਜ਼ਾਕ ਕੀਤਾ ਜਾਂਦਾ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਕੱਲੇ ਦੇ ਤਾਂ ਭਰਾਵਾ ਹੱਥ ਦੁਖਣ ਲੱਗ ਜਾਂਦੇ, ਰੋਟੀਆਂ ਬਣਾਉਣੀਆਂ ਬਹੁਤ ਔਖਾ ਗਾ।
ਉਸ ਸ਼ੋਅ ਵਿੱਚ ਦੋਸਤੋ ਜੋ ਕਿ banni sandhu, gurlej akhtar ਵਰਗੇ ਹੋਰ ਵੀ ਕਈ ਸਿੰਗਰ ਆ ਜਾਂਦੇ ਆਏ ਹੁੰਦੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਆ ਕਿ ਜੀ ਖਾਨ ਬਾਈ ਜੋ ਕਿ ਇਕੱਲਾ ਹੀ ਮੇਲਾ ਲੁੱਟ ਕੇ ਲੈ ਜਾਂਦਾ ਹੈ, ਕਿ ਜੀ ਖਾਨ ਬਾਈ ਜੋ ਕਿ ਬਹੁਤ ਹੀ ਰੌਣਕੀ ਸੁਭਾਅ ਦਾ ਬੰਦਾ ਹੈ। ਕਿ ਦੋਸਤੋ, ਤੁਸੀਂ ਜੀ ਖਾਨ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।